ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਆਰੰਭ ਹੋਇਆ ਸ਼ਹੀਦੀ ਪੰਦਰਵਾੜਾ ਵੱਖ-ਵੱਖ ਇਤਿਹਾਸਿਕ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਮਨਾਇਆ ਜਾਵੇਗਾ। ਰੋਪੜ ਦੇ ਗੁਰਦੁਆਰਾ ਭੱਠਾ ਸਾਹਿਬ, ਚਮਕੌਰ ਸਾਹਿਬ ਦੇ ਗੁਰਦੁਆਰਾ ਕਤਲਗੜ੍ਹ ਸਾਹਿਬ, ਮਾਛੀਵਾੜਾ ਸਾਹਿਬ ਤੇ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਵਿਖੇ ਵੀ ਵੱਖ-ਵੱਖ ਧਾਰਮਿਕ ਜਿਹੜੇ ਦੀਵਾਨ ਹੈ ਉਹ ਸਜਾਏ ਜਾਣਗੇ ਤੇ ਉਸ ਦੌਰਾਨ ਕੌਮ ਨੂੰ ਸ਼ਹੀਦਾਂ ਦੀ ਸ਼ਹਾਦਤ ਤੋਂ ਪ੍ਰੇਰਨਾ ਲੈਣ ਦਾ ਸੁਨੇਹਾ ਦਿੱਤਾ ਜਾਵੇਗਾ।
ਦਸ਼ਮੇਸ਼ ਪਾਤਸ਼ਾਹ, ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਛੇ ਅਤੇ ਸੱਤ ਪੋਹ ਦੀ ਵਿਚਕਾਰਲੀ ਰਾਤ ਨੂੰ ਅਨੰਦਪੁਰ ਸਾਹਿਬ, ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਤੇ ਅਨੰਦਪੁਰ ਸਾਹਿਬ ਨੂੰ ਛੱਡਿਆ, ਜੋ ਕਿ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਸੀ ਜਿਹੜਾ ਉਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਸਰਸਾ ਨਦੀ ਦੇ ਕੰਢੇ ਤੇ ਆਣ ਕੇ ਵਿਛੜਿਆ। ਅੱਜ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ ਸ਼ਹੀਦੀ ਪੰਦਰਵਾੜੇ ਦੀ ਜੋ ਸ਼ੁਰੂਆਤ ਹੋਣ ਜਾ ਰਹੀ ਆ, ਅਖੰਡ ਪਾਠ ਸਾਹਿਬ ਦੀ ਆਰੰਭਤਾ ਜਿਹੜੀ ਆ ਸਮੁੱਚੇ ਹੀ ਪ੍ਰਬੰਧ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਇੱਥੇ ਅੱਜ ਕੀਤੀ ਗਈ ਅਖੰਡ ਪਾਠ ਸਾਹਿਬ ਦੀ ਆਰੰਭਤਾ। ਤੇ ਕੌਮ ਨੂੰ ਤੇ ਮੈਂ ਇਹੀ ਬੇਨਤੀ ਕਰਦਾ ਕਿ ਇੱਕ ਤਾਂ ਜਿਹੜਾ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਆ, ਇਹ ਸਿੱਖ ਕੌਮ ਦੇ ਵਾਸਤੇ ਬਹੁਤ ਹੀ ਮੁਕੱਦਸ ਸਥਾਨ ਆ। ਇਹ ਉਹ ਪਾਵਨ ਅਸਥਾਨ ਆ ਜਿੱਥੋਂ ਤੱਕ ਕਲਗੀਧਰ ਪਾਤਸ਼ਾਹ ਜੀ ਦਾ ਪਰਿਵਾਰ ਇਕੱਠਾ ਸੀ। ਇਸ ਥਾਂ ਤੋਂ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਵਿਛੜਿਆ ਔਰ ਐਸਾ ਵਿਛੜਿਆ ਪਰਤ ਕੇ ਕਦੀ ਪਰਿਵਾਰ ਦਾ ਪੂਰਾ ਮੇਲ ਨਹੀਂ ਹੋਇਆ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਉੱਮੇ ਮਾਸ਼ਕੀ ਦੀ ਛੰਨ ਵੱਲ ਗਏ, ਰੋਪੜ ਚੱਕ ਢੇਰਾਂ। ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਕਲਗੀਧਰ ਪਾਤਸ਼ਾਹ ਤੇ ਚਾਲੀ ਕੁ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਕੇ ਸ਼ਹੀਦ ਹੋਏ। ਛੋਟੇ ਸਾਹਿਬਜ਼ਾਦੇ ਸਰਹੰਦ ਅਤੇ ਗੁਰੂ ਕੇ ਮਹਿਲ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਉਹ ਦਿੱਲੀ ਨੂੰ ਚਲੇ ਗਏ। ਪਰਿਵਾਰ ਵਿਛੋੜਾ ਸਾਹਿਬ ਸਿੱਖਾਂ ਦਾ ਮੁਕੱਦਸ ਸਥਾਨ ਆ। ਅਸੀਂ ਆਪਣੇ ਬੱਚਿਆਂ ਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜ਼ਰੂਰ ਲੈ ਕੇ ਆਈਏ ਔਰ ਆਪਣੇ ਸ਼ਾਨਾਂ ਮੱਤੇ ਇਤਿਹਾਸ ਤੋਂ ਆਪਣੇ ਬੱਚਿਆਂ ਨੂੰ, ਆਪਣੀ ਪੀੜ੍ਹੀ ਨੂੰ ਜਾਣੂ ਕਰਵਾਈਏ। ਉਹ ਮੁਕੱਦਸ ਸਥਾਨ ਦਸੋਂ ਜਦੋਂ ਦਸ ਲੱਖ ਫੌਜ ਦਾ ਘੇਰਾ ਪਿਆ ਸੀ, ਸਰਸਾ ਨਦੀ ਦੇ ਵਿੱਚ ਹੜ੍ਹ ਸ਼ੂਕਦੀ ਸੀ, ਮੀਂਹ ਵੀ ਪੈ ਰਹੇ ਸੀ, ਪਰ ਇੱਥੇ ਪਾਤਸ਼ਾਹ ਦੇ ਸਿੱਖਾਂ ਨੇ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ ਘੋੜੇ ਦੀਆਂ ਕਾਠੀਆਂ ਖੜਕਾ ਕੇ ਕੀਤਾ, ਨਿਤਨੇਮ ਹੋਏ ਔਰ ਪੂਰੇ ਜਾਹੋ ਜਲਾਲ ਦੇ ਨਾਲ ਦਸ ਲੱਖ ਫੌਜ ਦਾ ਇੱਥੇ ਮੁਕਾਬਲਾ ਹੋਇਆ ਔਰ ਇੱਥੇ ਕਈ ਸਿੰਘ ਗੁਰੂ ਦੇ ਸ਼ਹੀਦ ਹੋ ਗਏ। ਤੋ ਇਹ ਬਹੁਤ ਮੁਕੱਦਸ ਸਥਾਨ ਆ। ਜਦੋਂ ਵੀ ਸ਼੍ਰੀ ਅਨੰਦਪੁਰ ਸਾਹਿਬ ਆਈਏ, ਇਸ ਅਸਥਾਨ ਦੀ ਹਾਜ਼ਰੀ ਜ਼ਰੂਰ ਭਰੀਏ ਔਰ ਸ਼ਹੀਦੀ ਪੰਦਰਵਾੜੇ ਨੂੰ ਮਨਾਉਂਦਿਆਂ ਗੁਰੂ ਨੂੰ ਸਮਰਪਿਤ ਰਹੀਏ, ਬਾਣੀ ਦਾ ਪਾਠ ਕਰੀਏ, ਔਰ ਇੱਕ ਦੂਜੇ ਦਾ ਸਹਿਯੋਗ ਕਰਦਿਆਂ ਹੋਇਆਂ ਜਦੋਂ ਹੁਣ ਗੁਰੂ ਕੇ ਲੰਗਰ ਵਰਤਣੇ ਆ, ਲੰਗਰ ਦੇ ਨਾਲ ਗੁਰ ਸ਼ਬਦ ਦਾ ਲੰਗਰ ਵੀ ਹੋਵੇ ਔਰ ਨਾਲ ਦੀ ਨਾਲ ਹੀ ਆਪਾਂ ਗੁਰੂ ਸਾਹਿਬ ਤੇ ਸ਼ਹੀਦਾਂ ਨੂੰ ਸਮਰਪਿਤ ਹੁੰਦਿਆਂ ਆਪਣੇ ਅੰਦਰ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ, ਗੁਰੂ ਤੇ ਯਕੀਨ ਲਿਆਉਂਦਿਆਂ ਕਿ ਜਦੋਂ ਉਹਨਾਂ ਔਖੇ ਵੇਲਿਆਂ ਤੋਂ ਬਾਅਦ ਵੀ ਕੌਮ ਫੇਰ ਮਜ਼ਬੂਤ ਹੋਈ ਔਰ ਕੌਮ ਤਗੜੀ ਹੋ ਕੇ ਨਿਕਲੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਜਦੋਂ ਬਾਅਦ ਵਿੱਚ ਦੁਬਾਰਾ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਵਿਨੋਦ ਸਿੰਘ, ਗੁਰੂ ਕਾ ਖਾਲਸਾ ਗੁਰੂ ਦਾ ਥਾਪੜਾ ਲੈ ਕੇ ਪੰਜਾਬ ਨੂੰ ਚੜ੍ਹਿਆ, ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ, ਜਿੱਥੇ ਗੁਰੂ ਕੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ, ਉਸ ਅਸਥਾਨ ਦਾ ਨਾਮ ਚੜ੍ਹਦੀ ਕਲਾ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਰੱਖਿਆ। ਤੋਂ ਸ਼ਹਾਦਤ ਦਿਹਾੜੇ ਮਨਾਉਂਦਿਆਂ ਗੁਰੂ ਨੂੰ ਯਾਦ ਰੱਖਣਾ ਤੇ ਚੜ੍ਹਦੀ ਕਲਾ ਦੇ ਨਾਲ ਇਹਨਾਂ ਦਿਹਾੜਿਆਂ ਨੂੰ ਮਨਾਉਣਾ, ਇਹੀ ਮੇਰੀ ਸਮੁੱਚੀ ਕੌਮ ਨੂੰ ਅਪੀਲ।
ਇਹਦੇ ਵਲਵਲੇ ਤੇ ਨਹੀਂ ਆ, ਜੋ ਉਸ ਟਾਈਮ ਇੱਥੇ ਹੋਇਆ ਉਹ ਤਾਂ ਅਸੀਂ ਆਪਾਂ ਜ਼ਬਾਨ ਤੋਂ ਬਿਆਨ ਕਰਕੇ ਕੋਈ ਗੱਲ ਕਰ ਹੀ ਨਹੀਂ ਸਕਦੇ। ਉਹ ਤੇ ਇੱਕ ਜਦੋਂ ਅਸੀਂ ਵੇਖਦੇ ਹਾਂ ਉਹ ਚੀਜ਼ ਦੇ ਮਾਹੌਲ 'ਚ ਜਾਂਦੇ ਤੇ ਆਪਣੀ ਰੂਹ ਨੂੰ ਕੰਬਣੀ ਛਿੜਦੀ ਆ ਕਿ ਗੁਰੂ ਮਹਾਰਾਜ ਨੇ ਉਸ ਟਾਈਮ ਇੱਥੇ ਕੀ ਕੌਤਕ ਕਿੱਦਾਂ ਹੋਇਆ ਹੋਊਗਾ, ਪਰਿਵਾਰ ਵਿਛੋੜਾ ਹੋ ਗਿਆ। ਤੇ ਅਸੀਂ ਤੇ ਇਹੀ ਆਉਂਦੇ ਕਿ ਮਾਲਕਾ ਕਿਰਪਾ ਕਰੀ ਕਿ ਤੇਰੇ ਦਰ ਤੇ ਇੱਦਾਂ ਹੀ ਸੀ ਹਾਜ਼ਰੀ ਤੂੰ ਆਪ ਭਰਾਉਂਦਾ ਰਹੀ, ਅਸੀਂ ਭਰਦੇ ਰਹੀਏ। ਤੇ ਬਾਕੀ ਜੋ ਇਹਦੇ ਸ਼ਬਦ ਕੋਈ ਮੂੰਹ ਚੋਂ ਬਿਆਨ ਨਹੀਂ ਕਰਕੇ ਦੱਸ ਸਕਦੇ।
ਇੱਥੇ ਆ ਕੇ ਇਹ ਲੱਗਦਾ ਕਿ ਸਾਨੂੰ ਨਾ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ। ਜਦੋਂ ਤੁਸੀਂ ਉੱਪਰ ਦਰਬਾਰ ਸਾਹਿਬ ਦਰਸ਼ਨ ਕਰਨ ਜਾਂਦੇ ਹੋ ਤਾਂ ਮਤਲਬ ਮਨ ਦੇ ਵਿੱਚ ਨਾ ਇੱਕ ਉਹੀ ਪਿਕਚਰ ਬਣਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਸਾਹਿਬਜ਼ਾਦੇ ਨਾਲ ਮਾਤਾ ਜੀ ਨੇ ਵੀ ਉਹ ਬੈਠੇ ਨੇ, ਉਹਨਾਂ ਨੇ ਇੱਥੇ ਬੈਠ ਕੇ ਆਖਰੀ ਕੀਰਤਨ ਆਸਾ ਦੀ ਵਾਰ ਦਾ ਆਪਣੇ ਪਰਿਵਾਰ ਨਾਲ ਕੀਤਾ। ਤੇ ਮਤਲਬ ਇਹ ਉਹ ਸਥਾਨ ਹੈ ਕਿ ਜਿੱਥੇ ਉਹ ਪਰਿਵਾਰ ਆਖਰੀ ਟਾਈਮ ਇਕੱਠਾ ਸੀਗਾ ਤੇ ਉਸ ਤੋਂ ਬਾਅਦ ਮਤਲਬ ਕਦੀ ਮ- ਮੇਲੇ ਨਹੀਂ ਹੋਏ ਦੁਬਾਰਾ। ਤਾਂ ਜਦੋਂ ਤੁਸੀਂ ਉਹ ਮਨ 'ਚ ਇੱਛਾ ਲੈ ਕੇ ਜਾਂ ਉਹ ਸੋਚ ਕੇ ਪਾਠ ਕਰਦੇ ਹੋ ਤਾਂ ਬਹੁਤ ਹੀ ਲਗਨ ਲੱਗਦੀ ਹੈ ਤੇ ਮਨ ਦੇ ਵਿੱਚ ਇਹ ਆਉਂਦਾ ਕਿ ਅਸੀਂ ਇੰਨੇ ਮਟੀਰੀਅਲਿਸਟਿਕ ਹੋ ਚੁੱਕੇ ਹਾਂ ਹੁਣ ਕਿ ਅਸੀਂ ਆਪਣੇ ਬੱਚਿਆਂ ਨੂੰ ਕਿੱਧਰ ਨੂੰ ਤੋਰਨ ਲੱਗ ਗਏ, ਕਦੀ ਕੁਛ, ਕਦੀ ਇੱਧਰ, ਕਦੀ ਉੱਧਰ। ਵੀ ਆਪਾਂ ਨੂੰ ਆਪਣੇ ਬੱਚਿਆਂ ਨੂੰ ਆਪਣੇ ਧਰਮ ਨਾਲ ਜੋੜਨ ਦੀ ਬਹੁਤ ਹੀ ਜ਼ਿਆਦਾ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਕੀ ਨੇ ਕਿ ਸੋਸ਼ਲ ਮੀਡੀਆ ਵੱਲ ਬਹੁਤ ਇੰਟਰੈਕਟ ਹੋ ਰਹੇ ਨੇ। ਵੀ ਹੁਣ ਆਪਾਂ ਨੂੰ ਆਪਣੇ ਬੱਚਿਆਂ ਨੂੰ ਜੇ ਬਹੁਤ ਨਹੀਂ ਤਾਂ ਸਾਲ 'ਚ ਇੱਕ ਵਾਰ ਤੇ ਇਹਨਾਂ ਸਥਾਨਾਂ ਦੀ ਯਾਤਰਾ ਜ਼ਰੂਰ ਕਰਵਾਉਣੀ ਚਾਹੀਦੀ ਹੈ। ਇਹ ਹਰ ਇੱਕ ਸਿੱਖ ਦਾ ਫਰਜ਼ ਹੈ ਇਹ।
ਗੁਰਬਾਣੀ ਵਿੱਚ ਜਿਵੇਂ ਗੁਰੂ ਸਾਹਿਬ ਨੇ ਕਿਹਾ ਕਿ ਮਰ ਮਰਨੇ ਤੇ ਸਾਰਾ ਜੱਗ ਡਰਦਾ, ਪਰ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਤੋਂ ਮੈਂ ਇਹੀ ਬੇਨਤੀ ਕਰੂੰਗਾ ਵੀ ਸਾਦਗੀ ਹੋਣੀ ਜ਼ਰੂਰੀ ਹੈ, ਪਰ ਸੋਗ ਵਾਲੇ ਪਾਸੇ ਨਾ ਲੈ ਕੇ ਜਾਓ। ਲੰਗਰ ਸਾਦੇ ਜ਼ਰੂਰ ਰੱਖੋ, ਪਰ ਵਹਿਮ ਨਹੀਂ ਕਰਨਾ ਹੈ ਕਿਸੇ ਤਰੀਕੇ ਦਾ। ਔਰ ਉਹਨਾਂ ਸ਼ਹੀਦਾਂ ਨੂੰ ਯਾਦ ਕਰੋ, ਉਹਨਾਂ ਦਾ ਇਤਿਹਾਸ ਯਾਦ ਕਰੋ ਔਰ ਚੜ੍ਹਦੀ ਕਲਾ ਦੇ ਵਿੱਚ ਸ਼ਹੀਦੀ ਦਿਹਾੜੇ ਮਨਾਓ, ਤਾਂ ਕਿ ਸਾਡੇ ਅੰਦਰ ਵੀ ਚੜ੍ਹਦੀ ਕਲਾ ਤੇ ਜੁਰਤ ਪੈਦਾ ਹੋਵੇ। ਕੱਲ੍ਹ ਨੂੰ ਜਦੋਂ ਮਾਹੌਲ ਬਣੇ ਸ਼ਹੀਦੀ ਦਾ, ਅਸੀਂ ਰੋਈਏ ਨਾ, ਘਬਰਾਈਏ ਨਾ। ਅੱਜ ਤਾਂ ਅਸੀਂ ਸ਼ਹੀਦਾਂ ਦਾ ਜਿਹੜਾ ਇਤਿਹਾਸ ਹੈ ਉਹ ਵੀ ਰੋ ਕੇ ਸੁਣਾਉਂਦੇ ਆ ਤੇ ਸੰਗਤਾਂ ਵੀ ਰੋ ਕੇ ਸੁਣਦੀਆਂ। ਪਿਛਲੇ ਚਾਰ ਕੁ ਸਾਲਾਂ ਤੋਂ ਕਵਿਤਾ ਰੂਪ ਦੇ ਵਿੱਚ ਸੰਗਤਾਂ ਨੂੰ ਰਵਾ ਰਵਾ ਕੇ, ਇਮੋਸ਼ਨਲ ਕਰਕੇ ਇਤਿਹਾਸ ਸੁਣਾਇਆ ਜਾ ਰਿਹਾ ਹੈ, ਜੋ ਗੁਰਬਾਣੀ ਤੋਂ ਉਹਨਾਂ ਨੂੰ ਕੋਹਾਂ ਦੂਰ ਕਰਕੇ ਉਹਨਾਂ ਵਿੱਚ ਜੁਰਤ ਭਰਨ ਦੀ ਬਜਾਏ ਉਹਨਾਂ ਦੇ ਵਿੱਚ ਨਿਰਭੈਤਾ ਭਰਨ ਦੀ ਬਜਾਏ ਡਰਪੋਕਪਨ ਭਰਨ ਦੇ ਵਿੱਚ ਜਿਹੜਾ ਹੈ ਉਹ ਕਾਰਗਰ ਹੋ ਰਿਹਾ, ਦੇਖਣ ਨੂੰ ਮਿਲ ਰਿਹਾ। ਮੇਰੀ ਬੇਨਤੀ ਹੈ ਕਿ ਚੜ੍ਹਦੀ ਕਲਾ ਵਿੱਚ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਚੜ੍ਹਦੀ ਕਲਾ 'ਚ ਭੁੱਖਣ ਭਾਣੇ ਜੰਗਲਾਂ ਵਿੱਚ ਲੜਦੇ ਰਹੇ, ਚੜ੍ਹਦੀ ਕਲਾ ਵਿੱਚ ਸ਼ਹੀਦੀਆਂ ਮਨਾਈਏ ਔਰ ਆਪਣੇ ਮਨ ਮਜ਼ਬੂਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੇ ਪੋਹ ਅਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਜਿਹੜਾ ਪਰਿਵਾਰ ਵਿਛੋੜਾ ਸਾਹਿਬ ਵਿੱਚ ਪਿਆ ਸੀ, ਉਸ ਦੇ ਸਬੰਧ ਵਿੱਚ ਪੰ ਸ਼ਹੀਦੀ ਪੰਦਰਵਾੜਾ ਸਾਹਿਬ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਨੇ। ਜੋੜੇ ਘਰ, ਗਠੜੀ ਘਰ, ਲੰਗਰਾਂ ਦੇ ਪ੍ਰਬੰਧ ਸਾਰੇ ਮੁਕੰਮਲ ਕਰ ਦਿੱਤੇ ਗਏ ਨੇ। ਸੰਗਤਾਂ ਦੇ ਸਹਿਯੋਗ ਦੇ ਨਾਲ ਜੋੜੇ ਘਰ, ਗਠੜੀ ਘਰ ਆਪ ਹੀ ਉਪਰਾਲੇ ਕਰ ਕਰਕੇ ਆਪੇ ਹੀ ਲਾ ਰਹੇ, ਸਾਨੂੰ ਤਾਂ ਕਹਿਣ ਦੀ ਵੀ ਨਹੀਂ ਲੋੜ ਪੈ ਰਹੀ। ਬਾਕੀ ਸਮੁੱਚੇ ਪ੍ਰਬੰਧ ਵੱਲੋਂ ਮੈਂ ਸਾਰੇ ਮੀਡੀਆ ਸਲਾ ਦਾ ਧੰਨਵਾਦ ਕਰਦਾ, ਪਿੰਡਾਂ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਆਏ ਸਾਲ ਦੀ ਤਰ੍ਹਾਂ ਸਾਨੂੰ ਸਹਿਯੋਗ ਕਰਦੇ ਨੇ। ਅੱਗੇ ਤੋਂ ਵੀ ਆਸ ਰੱਖਦਾ ਵੀ ਇੱਦਾਂ ਹੀ ਸਹਿਯੋਗ ਕਰਨਗੇ ਅਤੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, ਪਰਿਵਾਰ ਵਿਛੋੜਾ ਸਾਹਿਬ, ਰੋਪੜ।